ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਹੈ ਵੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆ ਐਤਵਾਰ ਤੇ ਆਪਾਂ ਤੋੜ ਰਹੇ ਹਾਂ ਸਬਜ਼ੀ ਕਰੇਲੇ। ਇਹ ਤੋੜੀ ਸੀ ਆਪਣੀ ਸਬਜ਼ੀ ਕਰੇਲਿਆਂ ਦੀ ਤੇ ਹੁਣ ਜਿਹੜੇ ਬਾਕੀ ਤੋੜੀਆਂ ਤੋੜਾਂਗੇ। ਤੇ ਦੇਖ ਸਕਦੇ ਜੇ ਇੰਨੇ ਕਰੇਲੇ ਲੱਥ ਗਏ ਜਦ ਬਾਕੀ। ਇਹ ਡੁੱਗ ਸੈਮ ਕੁੱਟ ਪੈ ਜਾਣੀ। ਇੱਧਰ ਸੈਮ ਦਿਲ ਲਾਭ ਹੋਣੀ ਸੁੱਤੇ ਹੋਏ ਨੇ ਤੇ ਆਪਾਂ ਉੱਠ ਗਏ ਸੀ ਸੁਬਾ। ਆਂਟੀ ਵੀ ਤੋੜਦੀ ਪਈ ਕਰੇਲੇ ਤੇ ਆਂਟੀ ਥੋੜੀ ਅੰਦਰ ਚਲ ਗਏ ਨੇ। ਹੁਣ ਆਪਾਂ ਤੋਰਾਂਗੇ ਸਬਜ਼ੀਆਂ ਘਰ ਦੀਆਂ। ਵੇਖੋ ਕਿੰਨੀ ਬਹੁਤ ਜ਼ਿਆਦਾ ਸਬਜ਼ੀ ਲੱਗੀ ਹੋਈ।
ਤੇ ਇੱਧਰ ਵੇਲ ਤੋਰੀਆਂ ਲੱਗੀਆਂ ਹੋਈਆਂ ਨੇ, ਅੱਜ ਇਹ ਵੀ ਲਾਵਾਂਗੇ। ਤੇ ਜਾਲੀ ਇਸ ਕਰਕੇ ਲਗਾਈ ਹੈ ਕਿ ਸੇਮ ਵਿੱਚ ਵੜ ਜਾਂਦਾ ਸਬਜ਼ੀ ਦੇ ਤੇ ਸਬਜ਼ੀਆਂ ਖਰਾਬ ਕਰ ਦਿੰਦਾ ਵਾ। ਤੇ ਇੱਧਰ ਅਮਰੂਦ ਨੂੰ ਲੱਗੇ ਹੋਏ ਨੇ ਕਰੇਲੇ, ਇਹ ਵੀ ਕਰੇਲੇ ਆਪਾਂ ਲਾਵਾਂਗੇ।
ਹਟ, ਮੈਂ ਨਹੀਂ ਖੇਡਣਾ, ਜਾ ਕੇ ਮੰਜੀ ਤੇ ਬਹਿ ਜਾ ਆਪਣੀ ਤੇ। ਹੈਂ, ਕੀ ਕਰੇਲੇ ਆਵੇ ਉੱਪਰ ਲੱਗੇ ਜੇ, ਉਹ ਲੱਥਣ ਨਹੀਂ ਡੇ ਮੇਰੇ ਕੋਲ। ਚੱਲ ਦੌੜ ਜਾ। ਇੱਕ ਤੁਹਾਡੇ ਸਾਹਮਣੇ ਵੇਖੋ, ਆਹ ਵੇਖੋ ਪੱਤਿਆਂ ਦੇ ਵਿੱਚ। ਹਾਏ ਤੁਹਾਡੇ ਆਹ ਵੇਖੋ, ਆਹ ਵੇਖ ਇਹਨਾਂ ਪੱਤਿਆਂ 'ਚ, ਇਹਨਾਂ 'ਚ
ਐਡੇ ਹੋਣ ਤੇ ਫੇਰ ਮਜ਼ਾ ਹੀ।
ਮਜ਼ਾ ਤਾਂ ਉਹ ਤੇ ਆਖਣ ਡਈ ਆ ਵੀ ਇਹ ਵੇਖ ਲਓ ਸਾਹਮਣੇ ਹੀ ਲੱਭਣ ਨਹੀਂ ਡਿਆ। ਇਹ ਤੇ ਇਹ ਤੇ ਬਿਲਕੁਲ ਹੀ ਪੱਕ ਜਾਣਾ ਸੀ ਨਾ। ਤੇ ਤੋੜ ਲਏ ਕਰੇਲੇ, ਉੱਧਰ ਸੁੱਤੇ ਹੋਏ ਨਿਆਣੇ।
ਲਓ ਜੀ, ਹੁਣ ਆਪਾਂ ਲੱਗ ਪਏ ਸੀ ਸੇਵੀਆਂ ਭੁੰਨਣ। ਸੇਵੀਆਂ ਮੈਂ ਪਿੰਡੋਂ ਲੈ ਕੇ ਆਈ ਸਾਂ, ਮੰਮੀ ਨੇ ਭੇਜੀਆਂ ਸੀ ਆਂਟੀ ਵਾਸਤੇ ਤੇ ਮੰਮੀ ਨੇ ਪਹਿਲਾਂ ਭੁੰਨੀਆਂ ਸੀ ਤੇ ਉਹਨਾਂ ਸੇਕਾ ਘੱਟ ਲਵਾਇਆ ਸੀ ਤੇ ਆਪਾਂ ਫਿਰ ਦੁਬਾਰਾ ਜਿਹੜੀਆਂ ਭੁੰਨਣ ਲੱਗ ਪਏ। ਤੇ ਸਵੇਰੇ ਸਵੇਰੇ ਠੰਡਾ ਹੁੰਦਾ ਵਾ, ਇਸ ਕਰਕੇ ਫਿਰ ਲੱਗ ਪਏ ਸੀ ਸੁਬਾਹ ਸੁਬਾਹ ਹੀ, ਕਿਉਂਕਿ ਗਰਮੀ ਵਿੱਚ ਚੁੱਲ੍ਹੇ ਗਾੜੀ ਬੈਠਿਆ ਨਹੀਂ ਜਾਂਦਾ। ਤੇ ਪਹਿਲਾਂ ਆਪਾਂ ਸੋਚਿਆ ਸੀ ਵੀ ਮੋਰਨਿੰਗ ਦਾ ਟਾਈਮ ਆ ਤੇ ਬਾਹਰ ਚੁੱਲ੍ਹੇ 'ਚ ਅੱਗ ਬਾਲਦੇ ਹਾਂ, ਤੇ ਬਾਲਣ ਲੱਭਿਆ, ਬਾਲਣ ਹੈ ਨਹੀਂ ਸੀ। ਤੇ ਫਿਰ ਅਸੀਂ ਬਾਲਣ ਦੀ ਵਜ੍ਹਾ ਕਰਕੇ ਜਿਹੜੀ ਨਾ ਕੜਾਹੀ ਸਿਲੰਡਰ 'ਤੇ ਰੱਖ ਲਈ। ਤੇ ਇੱਥੇ ਸਾਨੂੰ ਬਿਲਕੁਲ ਨਹੀਂ ਲੱਗਦਾ ਵੀ ਅਸੀਂ ਪ੍ਰਾਹੁਣੇ ਆਏ ਹੋਏ ਹਾਂ, ਕੰਮ ਨਾ ਕਰੀਏ। ਤੇ ਜੇ ਇੱਕ ਕੰਮ ਕਰੇਗਾ ਤਾਂ ਉਹਨੂੰ ਜ਼ਿਆਦਾ ਟਾਈਮ ਲੱਗੇਗਾ, ਤੇ ਜੇ ਦੋ ਜਣੇ ਕਰਨਗੇ ਕੰਮ ਤਾਂ ਜਲਦੀ ਹੋ ਜਾਏਗਾ ਤੇ ਦੋਵਾਂ ਦਾ ਸਾਹ ਸੌਖਾ।
ਅਤੇ ਫਿਰ ਬੰਦਾ ਬਹਿ ਕੇ ਗੱਪਾਂ ਸ਼ੱਪਾਂ ਮਾਰ ਲਈਦੀਆਂ ਵਾ। ਅਤੇ ਜਿਹਨੇ ਔਖੇ ਵੇਲੇ ਸਾਥ ਦਿੱਤਾ ਹੋਵੇ, ਤੁਹਾਨੂੰ ਪਤਾ ਹੀ ਆ, ਅਤੇ ਉਹਦਾ ਸਾਥ ਦੇਣਾ ਚਾਹੀਦਾ। ਕਹਿੰਦੇ ਆ ਨਾ ਸਿਆਣੇ ਵੀ ਜਿਹਨੇ ਅੱਖ 'ਚੋਂ ਕੱਖ ਕੱਢਿਆ ਹੋਵੇ ਤਾਂ ਉਹਨੂੰ ਕਦੀ ਨਹੀਂ ਭੁੱਲਣਾ ਚਾਹੀਦਾ। ਤਾਂ ਆਪਾਂ ਨਹੀਂ ਭੁੱਲਦੇ ਹੈਗੇ ਅਤੇ ਜਿਹੜੇ ਸਾਡੇ ਨਾਲ ਕਰਦੇ, ਆਪਾਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਕਰਦੇ ਹਾਂ। ਅਤੇ ਕੰਮ ਦੇ ਨਾਲ ਨਾਲ ਥੋੜ੍ਹੀ ਮੌਜ ਮਸਤੀ ਵੀ ਕਰ ਲਈਦੀ ਆ, ਅਤੇ ਨਾਲੇ ਕੰਮ ਹੋ ਜਾਂਦਾ ਵਾ ਅਤੇ ਨਾਲੇ ਮੌਜ ਮਸਤੀ ਹੋ ਜਾਂਦੀ ਆ। ਅਤੇ ਜਲਦੀ ਜਲਦੀ ਆਪਾਂ ਦੋਵੇਂ ਜਣੀਆਂ ਕੰਮ ਕਰਕੇ ਅਤੇ ਫਿਰ ਮਾਰ ਲਈਦੀਆਂ ਗੱਪਾਂ ਸ਼ੱਪਾਂ ਮਾਰ ਲਈਦੀਆਂ। ਅਤੇ ਇਹ ਸਾਰੀਆਂ ਸੇਵੀਆਂ ਜਿਹੜੀਆਂ ਪਿੰਡੋਂ ਆਈਆਂ, ਇਹ ਭੁੱਜਣ ਵਾਲੀਆਂ ਅਤੇ ਕੁਛ ਮੈਂ ਭੁੰਨਦੀ ਪਈ ਅਤੇ ਸਾਰੀਆਂ ਭੁੰਨ ਕੇ ਅਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ।
ਦਿੱਤੀਆਂ ਸਾਰੀਆਂ ਸੇਵੀਆਂ। ਇੱਧਰ ਸਬਜ਼ੀ ਬਣਨ ਲੱਗੀ ਕਰੇਲਿਆਂ ਦੀ, ਇੱਧਰ ਬਣੂਗੀ ਚਾਹ। ਲਵ, ਉੱਠਣਾ ਨਹੀਂ ਅੱਜ? ਉੱਠੋ, ਚਾਹ ਪੀਓ। ਉੱਠ ਜਾਓ, ਉੱਠ ਜਾਓ, ਟਾਈਮ ਬੜਾ ਹੋ ਗਿਆ ਜੀ ਹੁਣ। ਝਾੜੂ ਸਾਰੀ ਅਸੀਂ ਕਮਰਿਆਂ 'ਚ ਲਗਾ ਦਿੱਤਾ, ਲਗਾਉਣ ਵਾਲਾ ਰਹਿ ਗਿਆ ਬਸ ਪੋਚਾ। ਤਾਂ ਹੁਣ ਆਪਾਂ ਕਰਾਂਗੇ ਸੈਲਫ ਦੀ ਸਫਾਈ ਤੇ ਸਾਰੀ ਰਸੋਈ ਜਿਹੜੀ ਸਾਫ਼ ਕਰਾਂਗੇ। ਬਾਹਰੋਂ ਵਿਹੜਾ ਆਪਾਂ ਸਾਰਾ ਧੋਤਾ, ਹੁਣ ਕਰਾਂਗੇ ਸਾਰੀ ਰਸੋਈ ਸਾਫ਼। ਤੇ ਮੈਂ ਤੇ ਆਂਟੀ ਨੇ ਬਾਹਰੋਂ ਧੋ ਦਿੱਤਾ ਸੀ ਵਿਹੜਾ ਪਹਿਲਾਂ। ਹੁਣ ਆਪਾਂ, ਆਂਟੀ ਵੀ ਕਾਫੀ ਦਿਨਾਂ ਬਾਅਦ ਆਈ ਆ ਤੇ ਆਪਾਂ ਵੀ ਹਫ਼ਤੇ ਬਾਅਦ ਆਏ ਹਾਂ। ਹੁਣ ਆਪਾਂ ਸਾਰੀ ਰਸੋਈ ਜਿਹੜੀ ਸਾਫ਼ ਕਰਾਂਗੇ। ਤੇ ਇੱਕ ਸਾਡੀ ਕੋਈ ਹੈਲਪ ਕਰਨ ਵਾਲਾ ਨਹੀਂ ਹੈਗਾ ਜਿਹੜਾ ਵੀਡੀਓ ਬਣਾਉਣ ਵਾਲਾ, ਤਾਂ ਆਪਾਂ ਹੁਣ ਇਕੱਲੇ ਹੀ ਇਹ ਕੰਮ ਕਰਾਂਗੇ।
ਲਓ ਜੀ, ਇੱਧਰ ਰੋਟੀ ਪਾਣੀ ਚੱਲਣ ਡਿਆ। ਹੋਰ ਚਾਹੀਦਾ ਕੁਛ ਹੈਂ? ਲਵ, ਤੇਰਾ ਦਿਲ ਲੱਗਾ ਲਵ? ਲਓ ਜੀ, ਰਾਤ ਦੇ ਸੱਤ ਵੱਜ ਚੁੱਕੇ ਨੇ ਤੇ ਬੱਚੇ ਖਾਣਾ ਖਾਂਦੇ ਪਏ ਨੇ। ਲਵ ਦੇ ਪਾਪਾ ਵੀ ਆ ਗਏ ਸੀ ਤੇ ਇੱਧਰ ਰਸੋਈ ਦਾ ਸਮਾਨ ਵੀ ਦੁਪਹਿਰੇ ਸੈੱਟ ਕਰ ਦਿੱਤਾ ਸੀ ਤੇ ਇਸ ਬਲੌਗ the and ਕਰਦੇ ਹਾਂ।